ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਉਹਨਾਂ ਦਾ ਕੰਮ ਆ ਜੀ। ਟੋਟਲ ਅੱਠ ਨਗ ਸੇਲ ਆ ਜੀ, ਤਿੰਨ ਸੂਏ ਸਵਾਏ ਆ, ਪੰਜ ਗੱਭਣ, ਇੱਕ ਤੋਂ ਇੱਕ ਟੌਪ ਦਾ ਨਗੀਨਾ ਬੱਚੇ ਹੀ ਆ ਜੀ ਹਜੇ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਜੀ?
ਇਹ ਜੀ ਪਹਿਲਾ ਸੂਆ ਵੱਛੀ ਸੂਣੀ ਆ।
ਦੰਦੋ ਜੀ?
ਚਾਰ ਦੰਦ ਆ ਜੀ।
ਬੱਚਾ ਹੀ ਆ?
ਬੱਚਾ ਆ ਜੀ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ?
ਦਿਨ ਜੀ ਤਿੰਨ ਚਾਰ ਦਿਨ ਹੀ ਲੈ।
ਤਿੰਨ ਚਾਰ।
ਹਾਂਜੀ।
ਕਿੰਨਾ ਕੁ ਪਾਜੀ ਦੁੱਧ?
ਵੀਰੇ ਜੈਸਾ ਨਾ ਕੁਆਲਿਟੀ ਹੈ, ਇਸ ਹਿਸਾਬ ਨਾਲ ਤੈਨੂੰ ਚਾਹੀਦਾ ਚੌਦਾਂ ਪੰਦਰਾਂ ਕਿਲੋ।
ਠੀਕ ਆ ਬਾਈ।
ਬਾਕੀ ਦੁੱਧ ਹੁੰਦਾ ਸੇਵਾ ਦਾ।
ਠੀਕ ਹੈ ਜੀ।
ਆਪਾਂ ਐਵੇਂ ਗਾਰੰਟੀ ਨਹੀਂ ਕੋਈ ਦਿੰਦੇ ਹੁੰਦੇ।
ਠੀਕ ਹੈ ਜੀ।
ਅਗਲਾ ਤੂੜੀ ਤੇ ਬੰਨ੍ਹ ਦੇਵੇ, ਮੁੜ ਕੇ ਮੈਨੂੰ ਫੋਨ ਲਾਈ ਜਾਵੇ, ਅਗਲਾ ਕਹੇ ਯਾਰ ਇਹ ਪੰਦਰਾਂ ਕਿਲੋ ਨਹੀਂ ਦਿੰਦੀ।
ਸਹੀ ਗੱਲ ਹੈ।
ਦੁੱਧ ਸੇਵਾ ਦਾ।
ਦੁੱਧ ਸੇਵਾ, ਥਣਾਂ ਦੀ ਡੰਨ ਹੋਊਗੀ?
ਪੂਰੀ ਜਮਾ ਓਕੇ ਵੀਰੇ, ਠੰਡੀ ਜਮਾ, ਦੇਖ ਲੈ, ਬਰਫ ਵਾਲਾ ਕੰਮ ਆ ਯਾਰ ਲੈ।
ਠੀਕ ਹੈ। ਲਓ ਸੀਲ ਸਲੱਗ ਪੂਰੀ ਥੋੜੀ ਆ ਭਲਾ ਜੀ, ਪਰ ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ।
ਭਲਾ ਤਾਂ ਅਜੇ ਆਉਣੀਆਂ ਹੀ, ਕਿਉਂਕਿ ਜਿਹੜਾ ਦੁੱਧ ਜਿਹੜੇ ਪਸ਼ੂ ਨੇ ਦੇਣਾ ਉਹਨੂੰ ਭਲ ਆਉਣੀ ਆਉਣੀ।
ਆਉਣੀ ਆਉਣੀ ਆ, ਫਿਰ ਹਵਾਨਾ ਖੁੱਲ ਜਾਂਦਾ ਜੀ ਭਲਾਂ ਨਾਲ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਬਾਈ। ਤੋਹਫਾ ਹੀ ਆ ਜੀ, ਸ਼ਾਈਨਿੰਗ ਵਾਲੀ ਸਕਿਨ ਆ, ਵਜਨ ਵੀ ਚੰਗਾ, ਕੱਦ ਵੀ ਚੰਗਾ ਹੈ, ਬੱਚਾ ਹੀ ਆ। ਮੂੰਹ ਤੋਂ ਚਾਰ ਦੰਦ ਆ ਜੀ। ਤਿਆਰੀ ਬਹੁਤ ਸੋਹਣੀ ਆ ਜੀ। ਦੋ ਚਾਰ ਦਿਨ ਬਾਈ ਦਸ ਦਾ ਡੇਟ ਮੁਤਾਬਕ ਪਏ ਆ ਜੀ, ਬਾਕੀ ਇੱਕ ਅੱਧਾ ਦਿਨ ਵੱਧ ਵੀ ਲਿਜਾ ਸਕਦੀ ਜਾਂ ਪਹਿਲਾਂ ਵੀ ਸੂ ਪੈਂਦੀ ਆ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਮੋੜ ਲਈ ਵੀਰ।
ਥਣ ਤਾਂ ਅਜੇ ਨਿਕਲਿਆ ਹੋਣਾ ਬਰਾੜ ਅਜੇ, ਕਿਉਂਕਿ ਥੋੜੀ ਜਿਹੀ ਕਿ ਨਹੀਂ ਭਾਲਾ।
ਥੋੜੀਆਂ ਭਲਾ ਕਰੀ ਬੈਠੀ ਆ, ਬਾਕੀ ਸੂ ਕੇ ਹੋ ਜੂ ਬਾਈ ਸੈੱਟ।
ਹਾਂਜੀ, ਭਲਾ ਕਰੀ ਵੀਰੇ। ਹਾਂਜੀ ਹਾਂਜੀ।
ਥਣ ਸੋਹਣੇ ਸਾਈਜ਼ ਦਾ ਨਿਕਲੂਗਾ, ਦੇਖ ਸਕਦੇ ਹੋ ਤੁਸੀਂ, ਅੰਦਾਜ਼ਾ ਆਪ ਹੀ ਲਾ ਲਿਓ।
ਹਾਂਜੀ।
ਮੁੱਲ ਬਾਈ ਲੈਣ ਦੇਣ ਜੇ ਵਾਲਾ ਜੀ ਇਹਦਾ?
ਇਹ ਲੈਣ ਦੇਣ ਵਾਲਾ ਵੀਰੇ, ਜੈਸਾ ਨਾ ਵੱਛੀ ਦੀ ਕੁਆਲਿਟੀ ਹੈ, ਜਿੰਨਾ ਮਰਜ਼ੀ ਕਰ ਲਈਏ।
ਠੀਕ ਆ ਜੀ।
ਆਪਾਂ ਪੰਜਾਹ ਹਜ਼ਾਰ ਦੀ ਵੱਛੀ ਦੇਵਾਂਗੇ।
ਪੰਜਾਹ ਹਜ਼ਾਰ ਦੀ ਦੇ ਦਾਂਗੇ, ਹੋ ਜੂ ਮਾਨਤਾਨ ਜੀ?
ਹਾਂ, ਮਾਨ ਤਾਨ ਕਰ ਦਾਂਗੇ ਵੀਰੇ, ਬਾਹਲਾ ਨਹੀਂ ਆਪਾਂ ਮੰਗਦੇ ਹੁੰਦੇ। ਜੈਸਾ ਨਾ ਕੁਆਲਿਟੀ ਹੈ ਵੱਛੀ ਦੀ, ਦੇਖ ਲੈ ਜਮਾ ਯਾਰ ਲੈ।
ਠੀਕ ਆ ਜੀ। ਜਮਾਂ ਜਾਇਜ਼ ਡਿਮਾਂਡ ਆ ਜੀ, ਪੰਜਾਹ ਹਜ਼ਾਰ ਦਾ ਬਾਈ ਕਹਿੰਦਾ ਬੱਚਾ ਦੇ ਦਾਂਗੇ। ਕੱਚਾ ਜ਼ਰੂਰ ਆ, ਦੋ ਚਾਰ ਦਿਨ ਜਿਹਦੇ ਦਿਨਾਂ ਤੇ ਹੁੰਦਾ ਤੇ ਫਿਰ ਤਾਂ ਬਾਈ ਰੇਟ ਵੀ ਹੋਰ ਹੋਣਾ ਸੀ ਤੇ ਤਿਆਰੀ ਵੀ ਹੋਰ ਹੋਣੀ ਸੀਗੀ। ਦੋ ਨੰਬਰ ਬਾਈ ਤੋਹਫਾ ਹੀ ਆ, ਖੂਬਸੂਰਤੀ ਚੈੱਕ ਕਰੋ ਜੀ ਪਹਿਲਾਂ ਵੱਛੀ ਦੀ, ਅੰਤ ਕੋਈ ਨਹੀਂ ਜੀ, ਕੁਆਲਿਟੀ ਪੂਰੀ ਟੌਪ ਦੀ।
ਬਾਕੀ ਫੇਸ ਫੂਸ ਦੇਖ ਵੀਰੇ, ਜਿਹੜੀ ਕੁਆਲਿਟੀ ਹੈ। ਛੇ ਦੰਦ ਦਾ ਮੂੰਹ ਵੱਛੀ, ਦੂਜੇ ਸੂਆ ਸੂਣਾ, ਦੰਦਾਂ ਜਾ ਜੀ।
ਹਜੇ ਦੰਦਾਂ 'ਚ ਹੈ। ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਹੈ ਜੀ?
ਵੀਰੇ ਇਹ ਇੱਕ ਹਫ਼ਤਾ ਖੁੱਲਾ ਲੈ ਜੂ, ਹੋ ਸਕਦਾ ਉੱਤੇ ਦੋ ਦਿਨ ਵੀ ਲੈ ਜੇ।
ਇੱਕ ਹਫ਼ਤਾ। ਠੀਕ ਆ ਜੀ।
ਜੈਸਾ ਹਿਸਾਬ ਨਾਲ ਵੱਛੀ ਹੈ ਜੀ, ਕੁਆਲਿਟੀ ਕੁਲਟੀ ਬਾਹਲੀ ਹੈ, ਦੇਖੋ ਲੇਵਾ ਲੈ,
ਲਓ ਜੀ, ਝੋਲ ਬਹੁਤ ਬਾਈ, ਥਣ ਆ ਕੱਲਾ ਕੱਲਾ ਕਿਤੇ ਹੀ ਮਿਲਦਾ ਜੀ ਨਿੱਖੜਮਾ।
ਪੂਰੇ ਗੇਟ ਗੇਟ ਦੇ ਵਾਲੇ ਥਣ ਲੱਗੇ ਜੋ ਉਸ ਹਿਸਾਬ ਨਾਲ।
ਸਹੀ ਗੱਲ ਆ ਜੀ, ਖੂਬਸੂਰਤੀ ਦਾ ਅੰਤ ਕੋਈ ਨਹੀਂ, ਸ਼ਾਈਨਿੰਗ ਵਾਲੀ ਸਕਿਨ ਆ, ਘਰੇ ਖੜੀ ਵੀ ਜਚੂ ਬਈ, ਹਾਂ ਬੰਦੇ ਦੀ ਗਾਂ ਰੱਖੀ ਵੀ ਆ, ਆਏ ਨੀਗਾ ਬਈ ਕੋਈ ਤੁਰਿਆ ਜਾਂਦਾ ਨਿੰਦ ਜੂ।
ਅੰਤ ਕੋਈ ਨਹੀਂ, ਬੁਲਬੁਲ ਦਾ ਪੀਸ ਹੀ ਆ ਜੀ ਇੱਕ ਹਿਸਾਬ ਦਾ। ਕੱਚੀ ਜ਼ਰੂਰ ਆ, ਫਾਇਦਾ ਹੋ ਜਾਣਾ ਤੁਹਾਡਾ ਬਈ, ਤੁਹਾਨੂੰ ਅੱਜ ਭਾਅ 'ਚ ਮਿਲ ਜਾਣੀ ਆ ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਤਾਂ ਫਿਰ ਮੁੱਲ ਹੋਰ ਹੀ ਹੋਣਾਗਾ।
ਤਿਆਰ ਹੋ ਗਈ ਤਾਂ ਦੇਖੋ ਕਿੰਨਾ ਮੁੱਲ ਹੋਊਗਾ, ਆਪਾਂ ਜਾਇਜ਼ ਹੀ ਮੁੱਲ ਕਰਨਾ ਵੱਛੀ ਦਾ।
ਠੀਕ ਹੈ ਜੀ। ਖੂਬਸੂਰਤੀ ਬਾਹਲੀ ਜਚੀ ਬਹੁਤ ਆ ਜੀ, ਜਿਹੜਾ ਵੀਰ ਆਊਗਾ ਤੁਹਾਨੂੰ ਵੀ ਜਚੂਗੀ। ਸੌਦਾ ਤੁਸੀਂ ਬਾਈ ਨਾਲ ਕਰ ਲਿਓ, ਤਸੱਲੀ ਤੁਸੀਂ ਕਰਨੀ ਆ, ਪਰ ਤੁਹਾਨੂੰ ਜਚੂਗੀ ਜ਼ਰੂਰ ਹੈ ਜੀ। ਲੈਣ ਦੇਣ ਜੀ ਵਾਲਾ ਮੁੱਲ ਬਾਈ ਇਹਦਾ?
ਵੀਰੇ ਲੈਣ ਦੇਣ ਵਾਲਾ ਹੀ ਮੁੱਲ ਆਪਾਂ ਕਰਨਾ ਹੈ। ਆਮ ਵੱਛੀਆਂ ਦਾ ਅਗਲਾ ਕਹਿੰਦਾ ਨੱਬੇ ਕਰ ਲਾ, ਪਝੱਤਰ ਕਰ ਲਾ, ਜਿੰਨਾ ਮਰਜ਼ੀ ਕਰ ਲਾ। ਬਹੱਤਰ ਹਜ਼ਾਰ ਦੀ ਵੱਛੀ ਦੇਣੀ ਆ ਆਪਾਂ।
ਬਹੱਤਰ ਹਜ਼ਾਰ ਦੀ ਦੇਣੀ ਹੈ, ਠੀਕ ਹੈ ਜੀ।
ਦੇਣੀ ਆ ਵੀਰੇ। ਦੇਖ ਤੇਰੇ ਥਣ ਥੁਣ ਦੇਖ, ਜਿਹੜੀ ਕੁਆਲਿਟੀ ਲੱਗੀ ਹੈ ਕਿ ਨਹੀਂ ਲੈ।
ਲਓ ਜੀ, ਚੈੱਕ ਕਰੋ, ਹਵਾਨੇ ਦੇ ਵੇਂਜ ਚੈੱਕ ਕਰ ਲਓ ਜੀ, ਬਰੀਕ ਬਰੀਕ ਕਿੰਨੀਆਂ ਨੇ ਥਣ ਕੱਲਾ ਕੱਲਾ। ਬਹੱਤਰ ਹਜ਼ਾਰ ਦੀ ਜੀ, ਬਹੱਤਰ ਹਜ਼ਾਰ ਦੇ ਬੱਚਾ ਦੇਣਾ ਜੀ।
ਦੇਣੀ ਹੈ ਜੀ ਬਸ।
ਅੱਗੇ ਬਈ ਤਿੰਨ ਨੰਬਰ ਸੂਈ ਸਵਾਈ।
ਇਹ ਜੀ ਤੀਜਾ ਦਿਨ ਹੈ ਸੂਈ ਨੂੰ।
ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਜੀ, ਦੂਜਾ।
ਠੀਕ, ਬੱਚਾ ਕੀ ਦਿੱਤਾ ਜੀ?
ਵੱਛੀ ਦਿੱਤੀ ਜੀ।
ਬੱਚੇ ਬਹੁਤ ਚੰਗੀ ਦਿੱਤੀ ਹੈ ਜੀ ਮਗਰ, ਦੇਖ ਸਕਦੇ ਹੋ ਪੂਰੀ ਕੁਆਲਿਟੀ ਵਾਲੀ ਵੱਛੀ ਆ, ਸੋਹਣੀ ਫੇਸ ਕੁਆਲਿਟੀ ਆ।
ਵੱਛੀ ਬਹੁਤ ਕੁਆਲਿਟੀ ਵਾਲੀ ਹੈ ਦੇਖੋ
ਤੀਜਾ ਦਿਨ ਆ, ਬੌਲਾ ਕਿੰਨਾ ਭਾਂਡੇ ਵਾਲਾ ਰੈਡੀ ਹੈ ਜੀ?
ਵੀਰੇ। ਮੰਨਣ ਨੂੰ ਜਿੰਨਾ ਮਰਜ਼ੀ ਮੰਨ ਲਓ, ਦਸ ਤੋਂ ਪਲੱਸ ਹੋਊਗਾ, ਦਸ ਹੀ ਕਿਲੋ ਮੰਨ।
ਦਸ ਕਿਲੋ ਮੰਨ ਕੇ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ, ਤੋੜ ਕੇ ਦਿਖਾ ਦਿਓ ਜੀ। ਦਸ ਕਿਲੋ ਬਾਈ ਕਹਿੰਦਾ ਬੌਲਾ ਮੰਨ ਕੇ ਆ ਜਾਓ, ਪਰ ਜਿਹੜੇ ਹਿਸਾਬ ਨਾਲ ਹਵਾਨਾ ਬੌਲਾ ਪਲੱਸ ਹੀ ਹੋਊਗਾ। ਥਣ ਕੱਲਾ ਕੱਲਾ ਨਿਖੜਮਾ, ਫੋੜ ਨਹੀਂ, ਸ਼ਾਂਖ ਨਹੀਂ, ਹਾਈਟ ਨਾਰਮਲ ਆ ਜੀ। ਮਗਰ ਤੁਹਾਨੂੰ ਵੱਛੀ ਮਿਲ ਜਾਣੀ ਆ, ਫਾਇਦਾ ਹੋ ਜਾਣਾ ਕਿਉਂਕਿ ਇੱਕ ਤੋਹਫੇ ਨਾਲ ਇੱਕ ਤੋਹਫਾ ਫ੍ਰੀ ਹੋ ਜਾਣਾ ਤੁਹਾਡੇ ਵਾਸਤੇ। ਆਪ ਵੀ ਚੰਗੀ ਆ, ਦੁੱਧ ਅੰਦਾਜ਼ਾ ਤੁਸੀਂ ਆਪ ਲਾ ਲਿਓ ਬਈ, ਜਿਹਦੇ ਥੱਲੇ ਦਸ ਕਿਲੋ ਬੌਲਾ ਹੀ ਆ ਤੇ ਦੁੱਧ ਆਪੇ ਹੀ ਚੰਗਾ ਦੇਣਾ ਗਾ ਇਹਨੇ। ਫੇਸ ਕੁਆਲਿਟੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਮਾ, ਦਿਨ ਤਿੰਨ ਹੋ ਗਏ ਸੂਈ ਨੂੰ।
ਬਾਕੀ ਬਰਾ ਠੰਡੀ ਠੁੰਡੀ ਪੂਰੀ ਹੈ ਯਾਰ, ਜਿਵੇਂ ਮਰਜ਼ੀ ਲੈ।
ਸੀਲ ਸਲੱਗ ਪੂਰੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਮੈਂ ਕਹਿੰਦਾ ਯਾਰ ਜਿਵੇਂ ਧਾਰਾਂ ਮਾਰਨੀਆਂ ਮਾਰ ਵੀ ਦਿੰਦੇ ਆ, ਚੱਲ ਥਾਵੇਂ ਮਾਰ ਦਿੰਦੇ, ਕੋਈ ਗੱਲ ਨੀ, ਧੁੱਪ ਆ ਕਿ ਨਹੀਂ।
ਉੱਥੇ ਮਾਰ ਦਿੰਨੇ ਆ ਜੀ, ਬੰਨ ਕੇ ਛਾਵੇਂ ਮਾਰ ਦਿੰਨੇ ਆ, ਗਰਮੀ ਆ ਥੋੜੀ ਜੀ।
ਹਾਂਜੀ ਹਾਂਜੀ।
ਬਾਕੀ ਸੋਹਣੀ ਫੇਸ ਕੁਆਲਿਟੀ, ਪੂਰਾ ਥਣ ਟੌਪ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ।
ਬਾਕੀ ਥਣ ਥੁਣ ਬੜਾ ਵਧੀਆ ਲੱਗਾ।
ਮੁੱਲ ਇਹਦਾ ਲੈਣ ਦੇਣ ਜੀ ਵਾਲਾ ਬਈ?
ਤੇ ਲੈਣ ਦੇਣ ਨਾਲ ਆਪਾਂ ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਠੀਕ ਆ ਜੀ, ਲੈਣ ਦੇਣ ਮੁੱਲ ਬਾਈ ਕਹਿੰਦਾ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ। ਜਿਹਨੂੰ ਪਸੰਦ ਆਉਂਦੀ ਆ ਕਨੈਕਟ ਬਾਈ ਨਾਲ ਕਰ ਲਿਓ ਜੀ। ਤੋਹਫਾ ਹੀ ਆ ਇੱਕ ਹਿਸਾਬ ਦੇ। ਮਗਰ ਬੱਚਾ ਵੱਛੀ ਆ, ਜਿਹਨੂੰ ਪਸੰਦ ਆਉਂਦੀ ਆ ਕਨੈਕਟ ਬਾਈ ਨਾਲ ਕਰ ਸਕਦੇ ਆ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ।
ਮਾਰ ਕੇ ਦੇ ਤਾਰਾਂ ਕਿ ਲੋੜ ਨਹੀਂ।
ਮਾਰ ਦਿਓ ਜੀ, ਧਾਰਾ ਮਾਰ ਦਿਓ।
ਲੈ
ਧਾਰਾ ਮਾਰਨ ਦਾ ਮਕਸਦ ਤਾਂ ਹੁੰਦਾ ਕਿਉਂਕਿ ਕਿਸੇ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ ਤੇ ਥਣਾਂ ਦੀ ਪਾਸ ਹੋਵੇ ਬੇਫਿਕਰ ਹੁੰਦੀ ਆ।
ਜਮਾਂ ਯਾਰ ਕੋਈ ਭੂਰ ਛੱਟਾ ਨਹੀਂ ਵੀਰੇ, ਭੋਰਾ ਵੀ ਨਹੀਂ। ਦੇਖ ਤੂੰ ਲੇਵਾ ਦੇਖ ਯਾਰ ਚੀਜ਼
ਬਾਕੀ ਥਣਾਂ ਦੀ ਬਾਈ ਥਣਾਂ ਦੀ ਮਾੜੀ ਗਾਂ ਲੈਂਦਾ ਵੀ ਨਹੀਂ, ਤੇ ਬਾਕੀ ਚੈੱਕ ਫਿਰ ਵੀ ਕਰ ਲਿਓ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਬਾਈ ਕੋਈ ਛੇ ਟਾਈਮ ਚੋ ਲਿਓ।
ਲੈ, ਜਿਵੇਂ ਬਈ ਆਪਦੀ ਤਸੱਲੀ ਕਰਨ ਵੀਰੇ।
ਠੀਕ ਹੈ ਜੀ,
ਆਪਾਂ ਦੇਖੋ ਆਪਾਂ ਪਾਟਿਆ ਨੋਟ ਨਹੀਂ ਲੈਣਾ, ਅਗਲੇ ਨੇ ਮਾੜਾ ਪਸ਼ੂ ਨਹੀਂ ਲੈਣਾ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਅੱਗੇ ਬਾਈ ਚਾਰ ਨੰਬਰ, ਇਹਦੀ ਕੀ ਡਿਟੇਲ ਹੈ?
ਇਹ ਵੀ ਦੂਜੇ ਸੂਏ ਸੂਈ ਹੈ, ਇਹ ਕੱਲ ਦੀ ਸੂਈ ਹੈ ਜੀ।
ਬੱਚਾ ਕੀ ਹੈ ਜੀ?
ਵੱਛਾ ਆ ਗਿਆ ਜੀ ਮਗਰ।
ਜੇ ਡਨ ਹੈ ਜੀ।
ਜੇ ਰੋਕੇ ਜੀ।
ਕਿੰਨਾ ਬੋਲਾ ਭਾਂਡੇ ਵਾਲਾ ਜੀ?
ਮੰਨ ਕੇ ਚਲੋ ਜੀ ਹੋਊ ਬਾਰਾਂ ਕਿਲੋ, ਆਪਾਂ ਦਸ ਕਿਲੋ ਹੀ ਮੰਨੋ ਇਹਦਾ ਜੀ।
ਦਸ ਹੀ ਮੰਨ ਕੇ ਆਓ।
ਹਾਂ, ਹੈ ਜ਼ਿਆਦਾ ਹੀ ਹੈ ਜੀ, ਮੈਂ ਖਾਲੀ ਨਹੀਂ ਕੀਤੀ।
ਠੀਕ ਹੈ ਜੀ, ਠੀਕ ਹੈ ਬਾਈ, ਤੋਰ ਕੇ ਦਿਖਾ ਦੀ।
ਹਾਂਜੀ,
ਹੈਕਸਾਈਡਰ ਦੀ ਗਾਂ ਹੈ ਜੀ, ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, ਚਵਾਈ ਦੀ ਇੱਕ ਨੰਬਰ ਆ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਚੈੱਕ ਕਰ ਸਕਦੇ ਹੋ।
ਚੁਆਈ ਚੂਈ ਇੱਕ ਨੰਬਰ ਆ, ਪੋਲੀ ਹੈ ਜਮਾਂ।
ਸੋਹਣੀ ਫੇਸ ਕੁਆਲਿਟੀ, ਮਗਰ ਵੈਸੇ ਹੀ ਆ ਬੂਬੀਆਂ ਜਿਹੀਆਂ ਚੱਲਦੀਆਂ ਚੁਲਦੀਆਂ ਤਾਂ ਨਹੀਂ ਬਾਈ ਇਹ?
ਨਹੀਂ ਨਹੀਂ ਵੀਰੇ, ਉਹ ਤਾਂ ਉਵੇਂ ਹੀ ਆ, ਆ ਜਾਂਦੀਆਂ ਆਮ ਹੀ ਪਸ਼ੂਆਂ ਦੀ।
ਠੀਕ ਆ ਬਾਈ, ਵਜਨ ਚੰਗਾ, ਮਗਰ ਬੱਚਾ ਵੱਛਾ ਏ। ਕਿੰਨਾ ਕੁ ਪਾਜੂ ਬਾਈ ਦੁੱਧ?
ਵੀਰੇ ਜਿਸ ਹਿਸਾਬ ਨਾਲ ਵੱਛੀ ਦੀ ਕੁਆਲਿਟੀ ਆ, ਉਸ ਹਿਸਾਬ ਨਾਲ ਤਾਂ ਚਾਹੀਦਾ ਇਹਨੂੰ ਅਠਾਰਾਂ ਵੀਹ ਕਿਲੋ, ਤੇ ਬਾਕੀ ਸੇਵਾ ਦਾ ਹੁੰਦਾ, ਆਪਾਂ ਗਾਰੰਟੀ ਨਹੀਂ ਕੋਈ ਦਿੰਦੇ ਹੁੰਦੇ।
ਠੀਕ ਆ ਜੀ, ਸਹੀ ਗੱਲ ਹੈ, ਦੁੱਧ ਸੇਵਾ ਦਾ ਹੀ ਹੁੰਦਾ, ਜਿੰਨੀ ਤੁਸੀਂ ਕਰ ਲਓਗੇ ਓਨਾ ਤੁਹਾਨੂੰ ਮਿਲ ਜੂਗਾ। ਬਾਕੀ ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਚੈੱਕ ਕਰ ਸਕਦੇ ਹੋ। ਮੁੱਲ ਲੈਣ ਦੇਣ ਜੇ ਵਾਲਾ ਬਾਈ?
ਮੁੱਲ ਜਿਹੜਾ ਲੈਣ ਦੇਣ ਵਾਲਾ ਆਪਾਂ ਜਿੰਨਾ ਮਰਜ਼ੀ ਨਾ ਕੋਈ ਸੱਤਰ ਨਾ ਪਝੱਤਰ ਕਰਨਾ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂ।
ਠੀਕ ਹੈ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ। ਠੀਕ ਹੈ ਜੀ, ਕੁਆਲਿਟੀ ਬਹੁਤ ਹੈਕ ਸਾਈਡਰ ਆ ਜੀ, ਠੋਸ ਹਵਾਨੇ ਦੀ ਗਾਂ ਹੈ।
ਹਾਂਜੀ ਹਾਂਜੀ, ਬਟ ਕੁਆਲਿਟੀ ਬੜੀ ਵਧੀਆ ਬਰਾੜ, ਦੇਖਣ ਵਾਲੀ ਚੀਜ਼ ਹੈ ਯਾਰ। ਲੈ ਧਾਰਾਂ ਮਾਰਨੀਆਂ ਮਾਰ ਵੀ ਦਿੰਦੇ ਨੇ, ਤਾਂ ਕੋਈ ਲੋੜ ਵੀ ਨਹੀਂ।
ਬਹੁਤ ਕੋਈ ਗੱਲ ਨਹੀਂ, ਆਪਣੀ ਗਾਰੰਟੀ ਹੋਊਗੀ ਥਣ ਦੇ ਬਸ।
ਗਾਰੰਟੀ ਗਾਰੰਟੀ ਵੀਰੇ, ਕੋਈ ਭੂਤ ਛਿੱਟਾ ਨਹੀਂ ਯਾਰ ਕੋਈ ਯਾਰ,
ਠੀਕ ਹੈ ਜੀ, ਬਸ ਧਾਰਾਂ ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਆ, ਜਿਹੜਾ ਇੱਥੇ ਆਊਗਾ ਥਣਾਂ ਚੋਂ ਨਹੀਂ ਮੁੜਦਾ।
ਮੁੜਦਾ ਨਹੀਂ ਵੀਰੇ, ਥਣਾਂ ਚੋਂ ਨਹੀਂ ਮੁੜਦਾ ਕੋਈ,
ਠੀਕ ਆ, ਥਣਾਂ ਚੋਂ ਨਹੀਂ ਮੁੜਦਾ, ਵੈਸੇ ਨਾ ਜਚੇ ਉਹ ਵੱਖਰੀ ਗੱਲ ਆ।
ਉਹ ਵੱਖਰੀ ਗੱਲ ਆ ਅਗਲੇ ਦੀ, ਹੈ ਕਿ ਨਹੀਂ?
ਸਹੀ ਗੱਲ ਆ ਜੀ, ਜਾਂ ਸੌਦਾ ਨਾ ਬਣੇ ਤੇ ਪਰ ਥਣਾਂ ਚੋਂ ਕੋਈ ਉੱਨੀ ਇੱਕੀ ਨਹੀਂ ਹੋਣੀ।
ਹਾਂਜੀ ਬਾਈ, ਜਿਹੜਾ ਆ ਗਿਆ ਪਸ਼ੂ ਛੱਡ ਕੇ ਨਹੀਂ ਜਾਂਦਾ, ਇੰਨੀ ਕੁਆਲਿਟੀ ਵਾਲੇ ਜਾਨਵਰ ਲਿਆਂਦੇ ਆ।
ਠੀਕ ਠੀਕ ਹੈ ਜੀ। ਅੱਗੇ ਬਾਈ ਤੋਹਫਾ ਪੰਜਵਾਂ, ਇਹਨੂੰ
ਇਹ ਜੀ ਪੰਜ ਨੰਬਰ ਤੇ ਕਿ ਨਹੀਂ ਪਲੂਣ ਵੱਛੀ ਆ, ਮੂੰਹ ਚਾਰ ਦੰਦ ਆ।
ਬੱਚਾ, ਮੂੰਹ ਤੋਂ ਚਾਰ ਦੰਦ।
ਹਾਂਜੀ ਹਾਂਜੀ, ਦਿਨ ਵੀਰੇ ਇੱਕ ਹਫ਼ਤਾ ਖੁੱਲਾ ਲੈ ਜੀ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਆ? ਕਿੰਨਾ ਪਾਜੂ?
ਜਿਸ ਹਿਸਾਬ ਨਾਲ ਵੀਰੇ ਕੁਆਲਿਟੀ ਤੇ ਗਾਂ ਇਹਦੀ ਮਾਂ ਦਾ ਰਿਕਾਰਡ ਸੀਗਾ, ਇਸ ਹਿਸਾਬ ਨਾਲ ਇਹਨੂੰ ਚਾਹੀਦਾ ਵੀਹ ਤੋਂ ਪਲੱਸ, ਤੇ ਬਾਕੀ ਸੇਵਾ ਦਾ ਜੀ।
ਠੀਕ ਹੈ ਜੀ, ਬਾਕੀ ਸੇਵਾ ਦਾ। ਤੋਹਫਾ ਹੈ ਇੱਕ ਜਰਸੀ ਦਾ, ਕੁਆਲਿਟੀ ਚੈੱਕ ਕਰਿਓ ਤੁਸੀਂ ਜਦੋਂ।
ਬਾਕੀ ਤੂੰ ਕੁਆਲਿਟੀ ਦੇਖੀ ਵੀਰੇ ਬਰਾੜਾ, ਆਪਾਂ ਉਹਨਾਂ ਤੋਂ ਆਪਾਂ ਰਿਕਾਰਡ ਜਿਹਾ ਨਹੀਂ ਲਿਆ, ਨਹੀਂ ਆਪਾਂ ਕਹਿ ਦਈਏ ਮੈਂ ਫਾਰਮ ਦੀ ਫੋਰਮ ਦੀ ਘਰੋਂ ਲਈ ਆ, ਐਵੇਂ ਆਪਾਂ ਝੂਠ ਨਹੀਂ ਮਾਰਦੇ ਵੀ।
ਠੀਕ ਹੈ, ਠੀਕ ਹੈ ਜੀ। ਨਹੀਂ ਤਾਂ ਜੇ ਫਾਰਮ ਦੀ ਹੁੰਦੀ ਤਾਂ ਰਿਕਾਰਡ ਆਪਾਂ ਲਿਖ ਕੇ ਦੇਣਾ ਸੀਗਾ ਫਿਰ, ਜਿਹੜੀ ਦਾ ਹੁੰਦਾ ਆਪਾਂ ਦੱਸ ਵੀ ਦਿੰਦੇ, ਇੱਕ ਦਾ ਆਇਆ ਵੀ ਸੀਗਾ।
ਹਾਂ, ਉਹ ਦੱਸ ਦਈਦਾ ਵੀ ਆਪਾਂ ਫਾਰਮ ਚੋਂ ਲਈ ਹੈ ਕਿ ਨਹੀਂ, ਇਹ ਲੋਕਲ ਲਈ ਆਪਾਂ ਘਰਾਂ 'ਚ।
ਠੀਕ ਹੈ ਜੀ, ਕੁਆਲਿਟੀ ਚੈੱਕ ਕਰੋ ਜੀ, ਦਿਨ ਦਸ ਪਏ ਆ ਤੇ ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਹਜੇ। ਤਿਆਰੀ ਬਹੁਤ ਸੋਹਣੀ ਆ ਜੀ, ਜੇ ਅੱਜ ਇੰਨੀ ਤਿਆਰੀ ਚੰਗੀ ਆ ਤਾਂ ਹਫ਼ਤੇ ਨੂੰ ਤਾਂ ਤਿਆਰੀ ਦੁੱਗਣੀ ਹੋਣੀ ਆ ਇੰਨੀ, ਤੇ ਵੀਹ ਕਿਲੋ ਪਲੱਸ ਦੀ ਉਮੀਦ ਆ, ਕੋਈ ਬਾਲਾ ਵੀ ਨਹੀਂ।
ਬਾਕੀ ਫੇਸ ਦੇਖ ਬਰਾੜ, ਜਿਹੜੀ ਚੀਜ਼ ਜਿਹੜੀ ਚੀਜ਼ ਦੇਖਣ ਵਾਲੀ ਹੈ ਕਿ ਨਹੀਂ, ਦੇਖੋ
ਕੁਆਲਿਟੀ ਚੈੱਕ ਕਰੋ। ਸਹੀ ਗੱਲ ਆ ਜੀ, ਤੋਹਫਾ ਨਗੀਨਾ ਪੀਸ ਆ ਬਿਲਕੁਲ ਜੀ। ਲੈ ਚੱਲੀ ਵੀਰ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ ਤੁਸੀਂ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਠੰਡੀ ਸੀਲ ਵੀ ਪੂਰੀ ਆ, ਥਣਾਂ ਦੀ ਵੀ ਓਕੇ ਆ। ਮੁੱਲ ਬਈ ਇਹਦਾ?
ਮਤਲਬ ਵੀਰੇ ਜੈਸਾ ਨਾਲ ਜਦੋਂ ਹੋ ਗਈ ਤਿਆਰ ਹੈ ਕਿ ਨਹੀਂ, ਉਹ ਤਾਂ ਵੱਛੀ ਹੈਗੀ ਲੱਖ ਦੀ, ਤੇ ਆਪਾਂ ਪਝੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਆ ਜੀ, ਠੀਕ ਹੈ ਜੀ, ਠੀਕ ਹੈ ਜੀ। ਜਿੱਦੇ ਤਿਆਰ ਹੋ ਗਈ ਉਹਦੇ ਦਾ ਮੁੱਲ ਬਾਈ ਕਹਿੰਦਾ ਹੋਰ ਹੋਊਗਾ, ਅੱਜ ਕੱਚੀ ਦਾ ਮੁੱਲ ਪਝੱਤਰ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰਾਂਗੇ।
ਬਾਕੀ ਕੁਆਲਿਟੀ ਹੈ ਬਰਾੜ, ਕੋਈ ਉਵੇਂ ਨਹੀਂ ਗੀ ਵੀ ਐ ਮਾੜੀ ਝੀਰੀ ਚੀਜ਼ ਹੈ। ਲੈ ਲੈ ਢਿੱਲ ਢੋਲੇ ਦੀ ਤਾਂ ਪਈ ਆ, ਦੇਖ ਲੈ ਲੈ।
ਸਹੀ ਗੱਲ ਹੈ ਜੀ, ਚੈੱਕ ਕਰੋ, ਝੋਲ ਬਹੁਤ ਬਈ, ਗੱਠ ਡੂਢ ਗੱਠ ਵਾਂਗੂ ਦਾ ਢੈਲੀ ਲਈ ਫਿਰਦੀ ਆ, ਪਰ ਨਿਰੇ ਦੁੱਧ ਵਾਲਾ ਲੇਵਾ, ਭਲ ਕੋਈ ਨਹੀਂ ਹਜੇ ਇਹਦੇ ਹੈ ਨਹੀਂ, ਹਜੇ ਤਾਂ ਭਲ ਪਾਉਣੀ ਹੈ ਇਹਨੇ।
ਹਾਂਜੀ ਹਾਂਜੀ, ਇੱਥੇ ਹੋ ਜਾਣਾ ਲੇਵਾ ਜਿੱਦਾਂ ਸੂਣਾ ਇਹਨੇ। ਭਾਲ ਭੂਲ ਹਜੇ ਜਿਵੇਂ ਹੈ ਹੀ ਨਹੀਂ ਗੀ। ਹਾਂਜੀ ਹਾਂਜੀ।
ਅੱਗੇ ਬਈ ਕ੍ਰੋਸ ਅੰਗ ਛੇਵਾਂ ਪੀਸ।
ਇਹ ਕ੍ਰੋਸ ਚ ਆ ਗਈ, ਕਾਫੀ ਕਲਰ ਚ ਆ ਗਈ ਜੀ ਛੇਵਾਂ।
ਠੀਕ ਆ ਜੀ, ਦੂਜਾ ਸੁਣੀ ਹੈ।
ਇਹ ਵੀ ਦੂਜਾ ਸੂਆ ਸੂਣੀ ਆ। ਹਾਂ, ਉਹਨਾਂ ਨੇ ਦੱਸਿਆ ਜੀ ਅਠਾਰਾਂ ਉੱਨੀ ਕਿਲੋ ਚੋਇਆ ਜੀ ਪਹਿਲੇ ਸੂਏ ਦੇ।
ਠੀਕ ਆ ਜੀ,
ਜਿਸ ਹਿਸਾਬ ਨਾਲ ਲੇਵਾ ਲੂਆ ਵੱਛੀ ਦਾ ਥਣ ਕਰਾ ਲੱਗਾ ਕਿ ਨਹੀਂ ਤੇ ਢਿੱਲਾਂ ਢੋਲਾਂ ਵਾ, ਉਸ ਹਿਸਾਬ ਨਾਲ ਚੋਇਆ ਵੀ ਹੋਊਗਾ।
ਠੀਕ ਆ ਬਾਈ, ਚੋਇਆ ਵੀ ਹੋ ਕੋਈ ਬਾਹਲਾ ਨਹੀਂ, ਹਫਤਾ ਖੁੱਲ੍ਹਾ ਹੀ ਲੈ ਜੂ, ਲੈ ਚੱਲੀ ਵੀਰ ਨੂੰ।
ਵੀ ਅਜੇ ਹਫਤਾ ਰਹਿ ਜੂ ਖੁੱਲਾ ਜੀ ਇਹ। ਹਾਂ,
ਕਾਫੀ ਕਲਰ 'ਚ ਜਰਸੀ ਆ ਗਈ, ਕੱਦ ਵੱਡਾ ਜੀ, ਵਜਨ ਚੰਗਾ, ਅਠਾਰਾਂ ਉੱਨੀ ਕਿਲੋ ਪਿਛਲੇ ਸੂਏ ਦਾ ਰਿਕਾਰਡ ਆ, ਐਤੀਆਰ ਪਲੱਸ ਦੀ ਉਮੀਦ ਆ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਦੇਖ ਸਕਦੇ ਹੋ ਤੁਸੀਂ। ਬਾਕੀ ਤਿਆਰੀ ਚੰਗੀ ਆ ਜੀ, ਜਾਊ ਬਈ ਵੀਹ ਪਲੱਸ।
ਜਾਊ ਵੀ ਪਰ ਜਿਸ ਹਿਸਾਬ ਨਾਲ ਬਾਕੀ ਮੌਸਮ ਦੇ ਸਿਰ ਤੇ ਆ ਵੀਰੇ, ਜੇ ਗਰਮੀ ਹੋ ਗਈ ਤਾਂ ਹੋ ਸਕਦਾ ਸਤਾਰਾਂ ਅਠਾਰਾਂ ਹੀ ਦਵੇ, ਤੇ ਜੇ ਠੰਡਾ ਹੋ ਗਿਆ ਕੰਮ ਫੇਰ ਭਣਾ ਵੀਹ ਵੀ ਦੇ ਦੂਗੀ, ਉੱਤੇ ਵੀ ਕਰ ਸਕਦੀ ਹੈ।
ਠੀਕ ਆ ਜੀ, ਠੀਕ ਆ ਜੀ। ਜੇ ਠੰਡਾ ਹੋ ਗਿਆ ਤਾਂ ਮੌਸਮ ਬਾਈ ਕਹਿੰਦਾ ਵੱਧ ਵੀ ਸਕਦੀ ਆ ਥੋੜਾ ਜਿਹਾ, ਵਾ ਕੋਈ ਗੱਲ ਨਹੀਂ, ਰੋਕ ਲਈ। ਜੇ ਮੌਸਮ ਗਰਮੀ ਦੇ ਹਿਸਾਬ ਨਾਲ ਚਲੋ ਪਸ਼ੂ ਬਾਈ ਥੋੜਾ ਜਿਹਾ ਘੱਟ ਵੀ ਜਾਂਦਾ, ਕਿਉਂਕਿ ਗਰਮੀ ਜ਼ਿਆਦਾ ਪੈ ਰਹੀ ਹੈ ਜੀ,
ਹਾਂਜੀ ਹਾਂਜੀ, ਉਹ ਗਰਮੀ ਹੁੰਦੀ ਹੈ ਕਿ ਨਹੀਂ, ਬਾਕੀ ਗਰਮੀ ਜ਼ਿਆਦਾ ਪੈ ਰਹੀ ਹੈ, ਕਈ ਵਾਰ ਬ- ਖਾਂਦਾ ਪੀਂਦਾ ਨਹੀਂ ਪਸ਼ੂ ਉਨੀ ਖੁਰਾਕ ਖਰੂਕ।
ਖਾਂਦਾ ਪੀਂਦਾ ਨਹੀਂ, ਉੱਨੀ ਇੱਕੀ ਹੋ ਜਾਂਦੀ ਆ।
ਹਾਂਜੀ ਹਾਂਜੀ
ਤੇ ਜੇ ਸਹੀ ਸਲਾਮਤ ਹੋਵੇ, ਮੌਸਮ ਠੰਡਾ ਹੋਵੇ ਤਾਂ ਦੁੱਧ ਪਲੱਸ ਕਰ ਜੂ। ਬਸ ਦੋ ਕੁ ਮਹੀਨੇ ਹੀ ਆ ਬਾਈ ਗਰਮੀ ਦੇ, ਉਦੋਂ ਬਾਅਦ ਤਾਂ ਫਰਕ ਪੈ ਹੀ ਜਾਣਾ ਹੈਗਾ। ਦੁੱਧ ਤਾਂ ਕਰਮ ਵਾਲੀਆਂ ਉਹਦੀ ਵੱਧ ਜਾਂਦੀ ਆ ਮਾੜਾ ਜਿਹਾ ਮੌਸਮ ਠਰਨ ਤੇ। ਬਾਕੀ ਮੱਝਾਂ ਵਰਗਾ ਹੀ ਹੋਣਾ ਦੁੱਧ ਇਹਦਾ ਬਾਈ।
ਹਾਂਜੀ ਹਾਂਜੀ, ਮੱਝਾਂ ਹੋਈਆਂ।
ਠੀਕ ਹੈ ਜੀ, ਮੱਝਾਂ ਵਰਗਾ ਹੀ ਦੁੱਧ ਹੋਊਗਾ। ਇਹਦਾ ਮੁੱਲ ਬਈ ਲੈਣ ਦੇਣ ਜੀ ਵਾਲਾ?
ਇਹ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ।
ਠੀਕ ਆ ਜੀ, ਪਚਵੰਜਾ ਹਜ਼ਾਰ ਦਾ ਬੱਚਾ ਬਾਈ ਕਹਿੰਦਾ ਦੇ ਦਾਂਗੇ। ਅੱਗੇ ਬਾਈ ਇਹਦੀ ਇੱਕ ਡਿਟੇਲ, ਸੱਤ ਨੰਬਰ ਗੱਭਣ ਦੀ।
ਇਹ ਦੂਜੇ ਸੂਏ ਸੂੰਦੀ ਹੈ ਵੀਰੇ।
ਠੀਕ ਆ ਜੀ, ਦਿਨ ਕਿੰਨੇ ਲੈਂਦੀ ਹੈ?
ਇਹ ਹਫਤਾ ਲੈ ਜੂ ਵੀਰੇ ਖੁੱਲਾ ਜੀ।
ਕੱਦ ਨਾਰਮਲ ਆ ਤੇ ਹਵਾਨਾ ਵੱਡਾ।
ਉਹ ਆਨੇ ਦਾ ਤਾਂ ਸਿਰਾ ਹੀ ਹੈ ਯਾਰ ਦੇਖ। ਬਾਕੀ ਬਾਈ ਜਿਹੜਾ ਮੇਨ ਚੀਜ਼ ਆ, ਮੈਂ ਥਣ ਦਾ ਮਾੜਾ ਪਸ਼ੂ ਨਹੀਂ ਲੈਂਦਾ।
ਸਹੀ ਗੱਲ ਹੈ ਜੀ। ਠੀਕ ਆ ਜੀ,
ਆਪਾਂ ਥਣ ਤੋਂ ਨਾ ਮਾੜਾ ਪਸ਼ੂ ਹੋਊਗਾ, ਇਹ ਨਾ ਕੋਈ ਕਹਿ ਦੂਗਾ ਯਾਰ ਭੋਰਾ ਭੋਰਾ ਥਣ ਜੀ।
ਹੱਥ 'ਚ ਨਾ ਆਉਣ।
ਹਾਂਜੀ ਹਾਂਜੀ।
ਠੀਕ ਆ ਬਾਈ, ਤੋਹਫਾ ਹੀ ਆ। ਕੱਦ ਜ਼ਰੂਰ ਨਾਰਮਲ ਆ ਤੇ ਪਰ ਹਵਾਨਾ ਸਾਰਿਆਂ ਨਾਲੋਂ ਵੱਡਾ।
ਬਾਕੀ ਫੇਸ ਫੂਸ ਦੇਖੋ ਵੀ।
ਚੈੱਕ ਕਰੋ, ਕੁਆਲਿਟੀ ਪੂਰੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ। ਕਿੰਨੇ ਦਿਨ ਲੈਂਦੀ ਆ ਬਾਈ ਹਜੇ?
ਇੱਕ ਹਫਤਾ ਲੈ ਜੂ ਵੀਰੇ ਖੁੱਲਾ ਜੀ।
ਕਿੰਨਾ ਕੁ ਬਾਜੂ ਦੁੱਧ ਜੀ?
ਵੀਰੇ ਉਹਨੇ ਤੇਰਾਂ ਚੌਦਾਂ ਕਿਲੋ ਕਿਹਾ ਪਹਿਲੇ ਸੂਏ ਚ ਹੋਇਆ, ਜਿਸ ਹਿਸਾਬ ਨਾਲ ਲੇਵਾ ਲੂਆ ਭਣਾ ਆਪਾਂ ਵੀਹ ਕਿਲੋ ਕਹਿ ਦਈਏ, ਤੇ ਪਰ ਇਹ ਪੰਦਰਾਂ ਸੋਲਾਂ ਕਿਲੋ ਦਊਗੀ, ਇਹ ਤੋਂ ਵੱਧ ਨਹੀਂ ਆਪਾਂ ਕਹਿੰਦੇ ਹੁੰਦੇ।
ਠੀਕ ਆ ਜੀ, ਠੀਕ ਆ ਜੀ।
ਬਾਕੀ ਸੇਵਾ ਦੇ ਸਿਰ ਤੇ ਹੈ ਕਿ ਨਹੀਂ।
ਦੇ ਵੀ ਦੇਊ, ਕੋਈ ਬਾਹਲਾ ਨਹੀਂ ਬਾਈ, ਪੰਦਰਾਂ ਸੋਲਾਂ ਕਿਲੋ ਪਸ਼ੂ ਹੱਕ ਆ ਇੰਨਾ।
ਹਾਂ, ਇੰਨਾ ਕੁ ਤਾਂ ਦੇਣਾ ਵੀ ਚਾਹੀਦਾ ਜਿਸ ਹਿਸਾਬ ਨਾਲ ਕੁਆਲਿਟੀ ਹੈ ਵੱਛੀ ਦੀ।
ਸਹੀ ਗੱਲ ਹੈ, ਜਿੰਨੀ ਕੁ ਕੁਆਲਿਟੀ ਆ ਉਸ ਹਿਸਾਬ ਨਾਲ ਹੱਕ ਵੀ ਆ ਦੇਣ ਦਾ।
ਹਾਂਜੀ ਹਾਂਜੀ,
ਬਾਕੀ ਸੇਵਾ ਦਾ ਜੇ ਕਿਸੇ ਦੀ ਵੀਰ ਦੀ ਵੱਧ ਹੋਈ ਹੋ ਸਕਦਾ ਪਲੱਸ ਹੀ ਲੈ ਲੈ।
ਉਹਦਾ ਤਾਂ ਪਲੱਸ ਚਵਾ ਦੇ। ਬਾਕੀ ਜੀ ਫੇਸਬੁੱਕ ਦੇਖ ਲੈ, ਜਮਾ ਕੁਆਲਿਟੀ ਵਾਲੀ ਚੀਜ਼ ਆ।
ਸਹੀ ਗੱਲ ਹੈ ਜੀ, ਪੂਰੀ ਕੁਆਲਿਟੀ ਹੈ। ਮੁੱਲ ਇਹਦਾ ਲੈਣ ਦੇਣ ਜੀ ਵਾਲਾ?
ਮੁੱਲ ਸੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ।
ਠੀਕ ਹੈ, ਹੋ ਜੂ ਲੈਸ ਜੀ।
ਉਹ ਥੋੜਾ ਘਣਾ ਮਾਣ ਤਾਨ ਹੋਊਗਾ, ਕਿਉਂਕਿ ਮੈਂ ਖਿੱਚ ਕੇ ਹੀ ਲਾਉਣਾ ਰੇਟ ਪਹਿਲਾਂ ਹੀ।
ਠੀਕ ਆ ਜੀ, ਸੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਮੁੱਲ ਫਿਕਸ ਹੀ ਹੁੰਦੇ ਆ ਬਾਈ ਦੇ, ਮਾਣ ਤਾਣ ਉਹਦੇ ਚੋਂ ਕਰ ਦਾਂਗੇ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਆਏ ਗਏ ਦਾ ਗਰਮੀ ਚ ਆਊਗਾ ਕੋਈ ਚੱਲ ਕੇ।
ਇੱਕ ਰਹਿ ਗਈ ਸੂਈ।
ਇੱਕ ਸੂਈ ਸਵਾਈ, ਅੰਗ ਕ੍ਰੋਸ ਆ ਜਾਂਦਾ ਤੇ ਪਿਆਰ ਹਵਾਨਾ ਬਹੁਤ ਸੋਹਣਾ, ਥਣ ਵੀ ਟੌਪ ਦਾ ਜੀ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਵੀਰੇ ਦੂਜਾ ਸੂਆ ਉਹਨਾਂ ਨੇ ਦੱਸਿਆ ਵਾ, ਅਗਲਾ ਮੰਨ ਲੇ ਤੀਜਾ ਮੰਗ ਲੇ, ਦੂਜਾ ਮੰਨ ਲੇ, ਉਹ ਅਗਲੇ ਦੀ ਸੋਚ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੂੰ ਘਰਦਿਆਂ ਨੇ ਦੱਸਿਆ ਵੀ ਦੂਜਾ ਵਾ।
ਕਦੋਂ ਸੂਈ ਹੈ ਜੀ?
ਇਹਨੂੰ ਅੱਜ ਚੌਥਾ ਦਿਨ ਆ ਜੀ।
ਠੀਕ ਆ ਬਾਈ, ਦਾ ਚੌਥਾ ਦਿਨ ਆ, ਹੁਣ ਦੁੱਧ ਆ ਕੇ ਬੌਲਾ ਹੈ?
ਵੀਰੇ ਦੁੱਧ ਮੰਨ ਲਓ, ਬੋਲਾ ਮੰਨ ਲਓ, ਇਹ ਦਸ ਤੋਂ ਪਲੱਸ ਹੀ ਆ।
ਠੀਕ ਆ ਬਾਈ। ਦਸ ਤੋਂ ਬਾਰਾਂ, ਦਸ ਹੀ ਮੰਨ ਕੇ ਆਉਣ।
ਹਾਂਜੀ ਹਾਂਜੀ, ਦਸ ਹੀ ਮੰਨ ਕੇ ਹੁਣ ਐਵੇਂ ਬਾਰਾਂ ਹੋਵੇ, ਕਈ ਵਾਰ ਘੱਟ ਜੇ, ਅਗਲਾ ਕਹਿੰਦਾ ਯਾਰ ਤੂੰ ਬਾਰਾਂ ਕਿਲੋ ਕਹੀ ਜਾਂਦਾ ਜੀ।
ਸਹੀ ਗੱਲ ਹੈ ਜੀ।
ਮੰਨ ਕੇ ਚੱਲੋ ਦਸ ਹੀ ਮੰਨ ਕੇ ਆਵਣ ਯਾਰ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ। ਬੱਚਾ ਕੀ ਹੈ ਜੀ ਮਗਰ?
ਵੱਛਾ ਜੀ, ਵੱਛਾ ਵੀਰ ਜੀ।
ਮਗਰ ਬੱਚਾ ਵੱਛਾ ਹੈ, ਦੇਖ ਸਕਦੇ ਹੋ ਤੁਸੀਂ। ਦਸ ਕਿਲੋ ਹੀ ਮੰਨ ਕੇ ਆਇਓ, ਬੌਲਾ ਮੰਨਣਾ ਬੌਲਾ ਮੰਨ ਲਓ, ਦੁੱਧ ਮੰਨਣਾ ਦੁੱਧ ਮੰਨ ਲਓ। ਦਿਨ ਚਾਰ ਹੋ ਗਿਆ ਜੀ ਸੂਈ ਨੂੰ। ਕਿੰਨਾ ਕੁ ਪਾਜੂ ਬਾਈ?
ਵੀਰੇ ਜਿਸ ਹਿਸਾਬ ਨਾਲ ਵੱਛੀ ਆ, ਜਿਵੇਂ ਕੱਦ ਕਾਠ ਵਾਲੀ ਆ, ਸੋਲਾਂ ਸਤਾਰਾਂ ਕਿਲੋ ਦਾ ਚਾਹੀਦਾ ਵਾ, ਬਾਕੀ ਸੇਵਾ ਦਾ ਜੀ।
ਹਾਂਜੀ, ਬਾਕੀ ਸੇਵਾ। ਮੋੜ ਲਿਆਈ ਵੀਰ, ਥਣਾਂ ਦੀ ਓਕੇ ਆ ਜੀ?
ਜਮਾ ਉਹ ਕਈ ਪੋਲੀ ਧਾਰਾ ਰੂੰ ਵਰਗੀ ਆ।
ਮੁੱਲ ਇਹਦਾ ਜੀ?
ਮੁੱਲ ਇਹ ਆਪਾਂ ਛਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ ਜੀ, ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।